ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਦੇ ਰੂਬਰੂ ਇੱਕ ਕੇਸ ਲੈ ਕੇ ਆਇਆ ਮੈਂ। ਆ ਵੀਰ ਵਾ ਬਲਬੀਰ ਸਿੰਘ ਸੁਪੁੱਤਰ ਗੁਰਦਿਆਲ ਸਿੰਘ, ਇਹ ਮਿਹਨਤ ਮਜ਼ਦੂਰੀ ਕਰਦਾ ਸੀ ਤੇ ਵੇਖੋ ਕਿ ਦਿਹਾੜੀ ਕਿੰਨੀ ਕੁ ਮਿਲਦੀ, 400 ਰੁਪਇਆ ਦਿਹਾੜੀ ਆ, ਕਦੀ ਮਿਲੀ ਕਦੀ ਨਾ ਮਿਲੀ, ਤੇ ਆਪਣੇ ਘਰ ਦਾ ਗੁਜ਼ਰ ਗੁਜ਼ਾਰਾ ਕਰ ਰਿਹਾ ਸੀ। ਇਹ ਵਿਚਾਰਾ ਦਿਹਾੜੀ ਕਰਨ ਗਿਆ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਬੱਸ ਉੱਤੋਂ ਲੰਘ ਗਈ। ਅੱਜ 9 ਮਹੀਨੇ ਹੋ ਗਏ ਨੇ। ਅੰਮ੍ਰਿਤਸਰ ਦੇ ਸਾਰੇ ਹੀ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਇੱਥੋਂ ਤੱਕ ਕਿ ਗੁਰੂ ਨਾਨਕ ਹਸਪਤਾਲ ਤੱਕ ਵੀ ਗਏ, ਔਰ ਇਹਦਾ ਇਲਾਜ ਇੱਥੇ ਕੋਈ ਨਹੀਂ ਦੱਸਿਆ। ਆਹ ਵੀਰ ਦੇ ਇੱਕ ਹੈਗੀ ਆ ਇੱਥੇ ਰਾਡ ਪੈਣੀ ਆ, ਆਹ ਨਾਲੀ ਲੱਗੀ ਆ, ਤੇ ਆਹ ਵੇਖੋ ਜੀ, ਆਹ ਲੱਤ ਦਾ ਇਹ ਸਾਰਾ ਜਿਹੜਾ ਸਰਜਰੀ ਹੋਈ ਆ ਔਰ ਹਾਲੇ ਆਪਰੇਟ ਹੋਣਾ। ਔਰ ਇਹਦਾ ਇਲਾਜ ਜਿਹੜਾ ਵਾ, ਇਹ ਸਿਰਫ ਚੰਡੀਗੜ੍ਹ ਆ, ਹੋਰ ਕਿਤੇ ਹੈ ਨਹੀਂ। ਔਰ ਇਹਨਾਂ ਨੇ ਬਹੁਤ ਪੈਸੇ ਭੈਣ ਭਰਾਵਾਂ ਕੋਲ ਫੜ ਕੇ ਲਾ ਲਏ, ਇਹਨਾਂ ਨੇ ਆਪਣੇ ਜ਼ੋਰ ਲਾ ਲਿਆ ਪੂਰਾ, ਕਿਉਂਕਿ 9 ਮਹੀਨੇ ਦਾ ਸਮਾਂ ਬੜਾ ਲੰਮਾ ਹੁੰਦਾ ਤੇ ਕੋਈ ਵੀ ਮਾਂ ਪਿਓ ਜਿਹੜਾ ਇੰਨਾ ਚਿਰ ਆਪਣੇ ਬੱਚੇ ਨੂੰ ਤੜਫਦਾ ਨਹੀਂ ਛੱਡ ਸਕਦਾ। ਔਰ ਰਿਪੋਰਟਾਂ ਵੀ ਹੈਗੀਆਂ, ਐਕਸਰੇ ਵੀ ਆ। ਜਿਹੜਾ ਕੋਈ ਵੀਰ ਸੱਜਣ ਜਿਹੜੇ ਰਿਪੋਰਟਾਂ ਵੇਖਣਾ ਚਾਹੁੰਦਾ ਤੇ ਉਹਨੂੰ ਸੈਂਡ ਵੀ ਕਰ ਦਾਂਗੇ। ਵੀਰ ਦਾ ਨੰਬਰ ਵਾ 80545 99365। ਮੈਂ ਦੁਬਾਰਾ ਰਿਪੀਟ ਕਰ ਰਿਹਾ ਜੀ, 80545 99365। ਇੱਥੇ ਵੀਰ ਨਾਲ ਸੰਪਰਕ ਕਰੋ ਔਰ ਵੱਧ ਤੋਂ ਵੱਧ ਇਹਦੀ ਸਪੋਰਟ ਕਰੋ ਤਾਂ ਕਿ ਇਹ ਆਪਣੇ ਪੈਰਾਂ ਤੇ ਖਲੋ ਸਕੇ। ਇਹਦੇ ਹੱਥ ਦੀਆਂ ਉਂਗਲਾਂ, ਇਹਦਾ ਵੀ ਆਪਰੇਟ ਹੋਣਾ ਜੀ, ਇਹ ਵੀ ਸਿੱਧੀਆਂ ਹੋਣੀਆਂ। ਮਤਲਬ ਬੱਸ ਉੱਤੋਂ ਹੀ ਲੰਘ ਗਈ ਹੈ, ਬਾਥਰੂਮ ਵਾਲੀ ਜਗ੍ਹਾ ਤੋਂ ਵੀ। ਔਰ ਬਾਥਰੂਮ ਵਾਲੀ ਜਗ੍ਹਾ ਤੋਂ ਲੰਘਣ ਕਰਕੇ ਔਰ ਇਹਦੇ ਬਹੁਤ ਹੀ ਜ਼ਿਆਦਾ ਮੰਦੀ ਹਾਲਤ ਸੀ। ਔਰ ਉਸ ਸਮੇਂ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ, ਭੈਣ ਭਾਈਆਂ ਕੋਲ ਜਿੰਨਾ ਕੁ ਵੀ ਪੈਸੇ ਇਕੱਠੇ ਕਰ ਸਕਦੇ ਸੀ, ਇਹਨਾਂ ਨੇ ਕਰਕੇ ਆਪਣਾ ਇਲਾਜ ਕਰਾਇਆ। ਔਰ ਇਹ ਆਪਣੀ ਮਿਹਨਤ ਮਜ਼ਦੂਰੀ ਨਾਲ ਕਰਦੇ ਰਹੇ ਨੇ। ਆਪਾਂ ਹੋਰ ਵੀ NGO ਬਹੁਤ ਹੈਗੀਆਂ ਪੰਜਾਬ ਦੇ, ਦੁਨੀਆ ਦੇ, ਜਿਨ੍ਹਾਂ ਨੇ ਇਲਾਜ ਕਰਾਇਆ। ਲੋਕੀ ਬਾਂਹ ਫੜਦੇ, ਕੋਈ ਕਿਸੇ ਦਾ ਮਕਾਨ ਬਣਾ ਕੇ ਦਿੰਦਾ, ਕੁਛ ਕਰਦਾ। ਉਹਨਾਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਹੈ ਕਿ ਇਸ ਵੀਰ ਦਾ ਇਲਾਜ ਕਰਾਓ, ਕਰਾਉਣਾ ਚਾਹੀਦਾ, ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਇਹ ਉੱਠੇ। ਹਾਲੇ ਇਹਦੀ ਉਮਰ ਵੀ ਬਹੁਤ ਘੱਟ ਆ, ਨੌਜਵਾਨ ਬੱਚਾ ਵਾ, ਉੱਠ ਕੇ ਆਪਣੇ ਪਰਿਵਾਰ ਦੇ ਵਿੱਚ ਮਿਹਨਤ ਮਜ਼ਦੂਰੀ ਕਰੇ, ਆਪਣੇ ਮਾਂ ਪਿਓ ਦੀ ਸੇਵਾ ਕਰ ਸਕੇ।
ਬਜ਼ੁਰਗ ਮਾਂ ਪਿਓ ਆ।
ਬਜ਼ੁਰਗ ਮਾਤਾ ਪਿਤਾ, ਵੱਧ ਤੋਂ ਵੱਧ ਇਹਦੀ ਸਪੋਰਟ ਕਰੋ। ਆਪਾਂ ਇੰਨੇ ਗੁਰਦੁਆਰੇ ਬਣਾਉਂਦੇ ਨੇ, ਲੰਗਰ ਲਾਉਂਦੇ ਆ, ਤੇ ਨਾਲੇ ਗਊ ਗਰੀਬ ਦੀ ਰੱਖਿਆ ਕਰਨੀ, ਔਰ ਗਰੀਬ ਦਾ ਮੂੰਹ, ਗੁਰੂ ਕੀ ਗੋਲਕ ਗਰੀਬ ਦਾ ਮੂੰਹ ਆ। ਇਹਨੇ ਪੁੰਨ ਦਾਨ ਕਰਦੇ, ਬਹੁਤ ਵੱਡੇ ਵੱਡੇ ਦਾਨੀ ਹੈਗੇ ਇਸ ਦੁਨੀਆ ਦੇ ਵਿੱਚ। ਔਰ ਸੰਗਤਾਂ ਨੂੰ ਇੱਕ ਪੁਰਜ਼ੋਰ ਇਹ ਵੀ ਅਪੀਲ ਆ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਕਿਤੇ ਨਾ ਕਿਤੇ ਦਾਨੀ ਸੱਜਣ ਕੋਲ ਚੱਲ ਜੇ, ਇਸ ਵੀਰ ਦਾ ਇਲਾਜ ਹੋ ਜੇ, ਔਰ ਸ਼ੇਅਰ ਕਰਨ ਵਾਲੇ ਨੂੰ ਪੁੰਨ ਲੱਗਣਾ। ਐਸ ਗਰੀਬ ਮਾਤਾ ਪਿਤਾ ਦੀਆਂ ਦੁਆਵਾਂ ਤੁਹਾਨੂੰ ਲੱਗਣੀਆਂ ਵਾ। ਬੱਚਾ ਪਤਾ ਨਹੀਂ ਤੁਹਾਨੂੰ ਕਿੰਨੀਆਂ ਕੁ ਅਸੀਸਾਂ ਦਊਗਾ, ਜਿਹੜਾ ਆ ਉੱਠ ਕੇ ਤੁਰ ਫਿਰਨ ਲੱਗ ਪਊਗਾ। ਅੱਜ 9 ਮਹੀਨੇ ਹੋ ਗਏ ਮੰਜੇ ਤੇ ਲੰਮੇ ਪਏ ਨੂੰ। ਹੁਣ ਇਹਨੇ 1 ਤਰੀਕ ਨੂੰ ਫਿਰ ਜਾਣਾ ਵਾ PGI। ਇਲਾਜ ਲੰਮਾ, ਗਰੀਬ ਨੇ, ਔਰ ਗਰੀਬ ਦੇ ਬੰਦੇ ਦੇ ਵਿੱਚ ਨਾ ਪੈਸਾ, ਵੈਸੇ ਵੀ ਹੌਸਲਾ ਟੁੱਟ ਜਾਂਦਾ। ਇਹਨਾਂ ਦੇ ਹੌਸਲਾ ਅਫਜ਼ਾਈ ਕਰਕੇ ਇਹਨਾਂ ਦੇ ਨਾਲ ਖੜੀਏ। ਆਹ ਇਹਨਾਂ ਦੇ ਪਿਤਾ ਜੀ ਆ ਸਰਦਾਰ ਗੁਰਦਿਆਲ ਸਿੰਘ ਜੀ, ਬਾਕੀ ਇਹ ਤੁਹਾਨੂੰ ਆਪਣੀ ਗੱਲ ਦੱਸ ਦੇਣਗੇ। ਇਹਨੂੰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ, ਸਪੋਰਟ ਕਰੋ, ਇਸ ਵੀਰ ਦੀ ਮਦਦ ਕਰੋ ਔਰ ਇਹਦੇ ਨਾਲ ਸੰਪਰਕ ਕਰੋ। ਆਪਣਾ ਦੱਸੋ ਜੀ ਮਹਾਰਾਜ।
ਹਾਂਜੀ, ਸਾਡੀ ਸਾਧ ਸੰਗਤ ਅੱਗੇ ਇਹੋ ਬੇਨਤੀ ਹੈਗੀ ਆ ਵੀ ਅੱਜ 9 ਮਹੀਨੇ ਹੋ ਗਏ ਆ ਸੱਟ ਲੱਗੀ ਨੂੰ। ਸਾਡੀ ਲੋਕਾਂ ਨੇ ਮਦਦ ਵੀ ਬਹੁਤ ਕੀਤੀ ਆ, ਪਰ ਹੁਣ ਅਸੀਂ ਕਿਸੇ ਕੋਲੋਂ ਮਦਦ ਮੰਗਦੇ ਨਹੀਂ ਆ ਕਿ ਸਾਡੇ ਲੋਕਾਂ ਨੂੰ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਲੋਕਾਂ ਨੇ ਸਾਨੂੰ ਪੈਸੇ ਦੇ ਦਿੱਤੇ ਆ। ਸਾਡੀ ਬੇਨਤੀ ਆ ਕਿ ਸਾਨੂੰ ਕੋਈ ਦਾਨੀ ਸੱਜਣ ਇਹੋ ਜਿਹੇ ਟੱਕਰ ਜਾਵੇ ਤੇ ਸਾਡੇ ਬੱਚੇ ਦਾ ਇਲਾਜ ਹੋ ਜਾਵੇ। ਸਾਡੇ ਬੱਚੇ ਦਾ ਇਲਾਜ ਕਰਵਾਉਣ ਜ਼ਰੂਰੀ।
PGI, PGI।
ਤੁਸੀਂ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬੇਟੇ ਦਾ ਇਲਾਜ ਹੋ ਜੇ ਤੇ ਬਹੁਤ ਬਹੁਤ ਮਿਹਰਬਾਨੀ ਆ ਸਾਰਿਆਂ ਸਾਧ ਸੰਗਤ ਵਾਸਤੇ। ਮੇਰੇ ਬੱਚੇ ਨੂੰ 9 ਮਹੀਨੇ ਹੋ ਗਏ ਆ ਸੱਟ ਲੱਗੀ ਨੂੰ। ਬਹੁਤ ਸਾਨੂੰ ਸਹਿਯੋਗ ਦਿੱਤਾ ਸਾਰਿਆਂ ਨੇ, ਭੈਣ ਭਰਾਵਾਂ ਨੇ, ਸਾਰਿਆਂ ਗਲੀ ਮੁਹੱਲੇ ਵਾਲਿਆਂ ਬਹੁਤ ਮੇਰੇ ਬੱਚੇ ਦਾ ਇਲਾਜ ਕਰਾਇਆ ਵਾ। ਸਾਰੀ ਸੰਗਤ ਨੇ, ਸਾਧ ਸੰਗਤ ਨੇ ਇਲਾਜ ਕਰਾਇਆ। ਹੁਣ ਵੀ ਅਸੀਂ ਇਹੋ ਕਿਰਪਾ ਕਹਿੰਦੇ ਵੀ ਸਾਡੇ ਤੇ ਮਹਾਰਾਜ ਗੁਰੂ ਸਾਧ ਸੰਗਤ ਜੀ ਵੀ ਕਿਰਪਾ ਕਰੋ, ਮੇਰੇ ਬੱਚੇ ਦਾ ਇਲਾਜ ਹੋ ਜੇ।
ਔਰ ਦੂਸਰੀ ਬੇਨਤੀ ਇੱਕ ਹੋਰ ਜੇ, ਸਾਧ ਸੰਗਤ ਜੀ, ਬਿਨਾਂ ਸ਼ੱਕ ਇਹਨਾਂ ਨੂੰ ਕੋਈ ਪੈਸਾ ਨਾ ਦਵੇ, ਕੋਈ ਸੇਵਾ ਚੁੱਕ ਲੇ, ਜ਼ਿੰਮੇਵਾਰੀ ਚੁੱਕ ਲੇ, ਆਪ ਆਣ ਕੇ ਕਿਸੇ ਦੀ ਡਿਊਟੀ ਲਾ ਦੇ, ਇਸ ਵੀਰ ਦਾ A ਤੋਂ ਲੈ ਕੇ Z ਤੱਕ ਦਾ ਇਲਾਜ ਕਰਾ ਦਿਓ। ਇਹ ਨਹੀਂ ਕਹਿੰਦੇ ਕਿ ਸਾਨੂੰ ਪੈਸੇ ਦਿਓ।
ਹਾਂਜੀ।
ਇਹਨਾਂ ਦੀ ਇੱਕੋ ਡਿਮਾਂਡ ਵਾ ਕਿ ਸਾਡਾ ਬੱਚਾ ਸਹੀ ਤੇ ਤੰਦਰੁਸਤ ਹੋਣਾ ਚਾਹੀਦਾ। ਕਈ ਵਾਰੀ ਇਹ ਹੋ ਜਾਂਦਾ ਕਿ ਸ਼ਾਇਦ ਪੈਸੇ ਕੋਈ ਮੰਗਦਾ ਜਾਂ ਇਹ ਗਰੀਬ ਗੁਰਸਿੱਖ ਪਰਿਵਾਰ ਨੇ, ਇਹ ਕਿਸੇ ਕੋਲ ਮਦਦ ਨਹੀਂ ਮੰਗਦੇ, ਇਹ ਨਹੀਂ ਕਹਿੰਦੇ ਕਿ ਪੈਸੇ ਦਿਓ। ਕਈ ਇਹੋ ਜਿਹੇ ਵੀ ਦਾਨੀ ਸੱਜਣ ਨੇ ਜਿਹੜੇ ਜ਼ਿੰਮੇਵਾਰੀ ਚੁੱਕ ਲੈਂਦੇ ਆ। ਕੋਈ ਇਹੋ ਜਿਹਾ ਗੁਰਮੁਖ ਪਿਆਰਾ ਜਿਹੜਾ, ਜਿਹਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ, ਔਰ ਉਹ ਇਹਦਾ ਜੇ ਇਲਾਜ ਚੁੱਕ ਲੇ ਸਾਰਾ, ਅਸੀਂ ਕਹਿੰਦੇ ਕਿ ਤੁਸੀਂ ਪਰਿਵਾਰ ਨੂੰ ਤੁਸੀਂ ਪੈਸਾ ਨਾ ਦਿਓ, ਇਹਦਾ ਇਲਾਜ ਹੀ ਸਾਰਾ ਕਰਾ ਦਿਓ ਤਾਂ ਕਿ ਉੱਠ ਖਲੋ। ਆਹ ਵੇਖੋ, ਇਹਦੀ ਲੱਤ ਦਾ ਕੀ ਹਾਲ ਆ, ਇਹਦੀ ਉਹ ਜਿਹੜੀ ਨਾਲੀ ਪਈ ਆ ਬਾਥਰੂਮ ਵਾਲੀ, ਇਹ ਤਾਂ ਬਹੁਤ ਜ਼ਿਆਦਾ ਸੀਰੀਅਸ ਕੇਸ ਆ। ਔਰ ਜੇ ਆਪਾਂ ਕਿਸੇ ਦੀ ਜਾਨ ਬਚਾ ਲਈਏ, ਕਿਸੇ ਦਾ ਪਰਿਵਾਰ ਬਚਾ ਲਈਏ, ਕਿਸੇ ਦੇ ਗਰੀਬ ਦੀ ਅਸੀਸਾਂ ਲੈ ਲਈਏ, ਇਸ ਤੋਂ ਵੱਡਾ ਪੁੰਨਦਾਨ ਕੋਈ ਨਹੀਂ ਜੇ। ਔਰ ਮੈਂ ਆਸ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਇਸ ਵੀਰ ਦੀ ਬਾਂਹ ਫੜੋਗੇ, ਕਿਉਂਕਿ ਪੰਥ ਸੰਗਤ ਦੇ ਅੱਗੇ ਕੋਈ ਚੀਜ਼ ਐਡੀ ਵੱਡੀ ਨਹੀਂ। ਸੰਗਤ ਚਾਹੇ ਤੇ ਕੁਛ ਵੀ ਕਰ ਸਕਦੀ, ਰੱਬ ਦਾ ਰੂਪ ਆ ਇੱਕ, ਰੱਬ ਨਾਲੋਂ ਵੱਡਾ ਦਰਜਾ ਸੰਗਤ ਦਾ। ਔਰ ਸੰਗਤ ਨੂੰ ਅਪੀਲ ਕਰਦਾ ਕਿ ਇਸ ਵੀਰ ਦੀ ਬਾਂਹ ਫੜੋ, ਇਹਦਾ ਇਲਾਜ ਕਰਾਓ। ਜੇ ਕੋਈ ਸੱਜਣ ਆਪਣੇ ਤੌਰ ਤੇ ਇਹਦਾ ਕੋਈ ਨਿੱਜੀ ਤੌਰ ਤੇ ਇਲਾਜ ਕਰਾ ਸਕਦਾ, ਬਹੁਤ ਵਧੀਆ। ਵੱਧ ਤੋਂ ਵੱਧ ਵੀਰ ਦੀ ਮਾਇਕ ਤੌਰ ਤੇ ਵੀ ਮਦਦ ਕਰੋ, ਕਿਉਂਕਿ ਇਹੋ ਕੰਮ ਕਰਨ ਵਾਲਾ ਔਰ 400-500 ਰੁਪਇਆ ਤੇ ਮਾਮੂਲੀ ਘਰ ਦਾ ਹੀ ਖਰਚਾ ਹੈ। ਔਰ ਇਹਨਾਂ ਦੇ ਘਰ ਦੇ ਹਾਲਾਤ ਬਹੁਤ ਤਰਸਯੋਗ ਆ, ਜੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬਾਕੀ ਤੁਸੀਂ ਸਿਆਣੇ ਜੇ ਕਿ ਮਿਹਨਤ ਮਜ਼ਦੂਰੀ ਕਰਨਾ, 9 ਮਹੀਨੇ ਤੋਂ ਬੈੱਡ ਤੇ ਪਿਆ ਵਾ ਤੇ ਕਿੱਦਾਂ ਗੁਜ਼ਰ ਗੁਜ਼ਾਰਾ ਹੋ ਸਕਦਾ, ਇਹ ਤੁਸੀਂ ਆਪ ਜਾਣਦੇ ਹੀ ਹੋ, ਅੱਜ ਦੇ ਹਾਲਾਤਾਂ ਦੇ ਮੁਤਾਬਕ ਦੇਖਦੇ ਹੋ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਦੀ ਵੱਧ ਤੋਂ ਵੱਧ ਸਪੋਰਟ ਕਰੋ, ਇਹਦੀ ਮਦਦ ਕਰੋ। ਇਹੋ ਹੀ ਸਭ ਤੋਂ ਵੱਡਾ ਪੁੰਨ ਦਾਨ ਤੇ ਇਹਦੀ ਸੇਵਾ ਲੱਗਣੀ ਹੈ। ਤੁਸੀਂ ਗੁਰੂ ਘਰ ਦੀ ਸੇਵਾ ਕਰਦੇ ਹੋ, ਲੱਖਾਂ ਚੜ੍ਹਾਉਂਦੇ ਹੋ, ਤੁਹਾਨੂੰ ਮੁਬਾਰਕਾਂ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ, ਪਰ ਇਸ ਵੀਰ ਤੇ ਵੀ ਜਰਾ ਧਿਆਨ ਰੱਖਿਓ, ਇਹਦੀ ਮਦਦ ਕਰੋ। ਮੈਂ ਫੇਰ ਤੁਹਾਡੇ ਰੂਬਰੂ ਸਮਾਂ ਆਉਣ ਤੇ ਕਰੂੰਗਾ, ਆਊਂਗਾ, ਪੇਸ਼ ਆਊਂਗਾ। ਆਹ ਇਸ ਵੀਰ ਦੀ ਆਹ ਬਾਂਹ ਵੇਖ ਲਓ, ਇਹ ਬਾਂਹ ਤਾਂ ਵੀ ਹੋਣਾ, ਇਹ ਉਂਗਲਾਂ ਸਿੱਧੀਆਂ ਨਹੀਂ ਜੀ ਹੁੰਦੀਆਂ। ਹਾਂਜੀ, ਤੇ ਬਹੁਤ ਹੀ ਇਹਦਾ ਮੰਦਾ ਹਾਲਤ ਹੈ। ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਮੈਂ ਆਸ ਕਰਦਾ ਕਿ ਇਹ ਸੰਗਤ ਜ਼ਰੂਰ ਇਸ ਵੀਰ ਦੀ ਬਾਂਹ ਫੜੂਗੀ, ਕਿਉਂਕਿ ਸੰਗਤ ਗੁਰੂ ਦਾ ਰੂਪ ਹੈ। ਸੰਗਤ ਚਾਹੇ ਤੇ ਕੁਛ ਵੀ ਕਰ ਸਕਦੀ ਹੈ, ਕੁਛ ਵੀ। ਔਰ ਸੰਗਤ ਅੱਗੇ ਬੇਨਤੀ ਹੈ ਕਿ ਇਸ ਬੱਚੇ ਦੀ, ਇਸ ਪਰਿਵਾਰ ਦੀ ਬਾਂਹ ਫੜੋ ਔਰ ਇਹਨਾਂ ਦੇ ਨਾਲ ਖਲੋਵੋ। ਇਹਨਾਂ ਦਾ ਨੰਬਰ ਮੈਂ ਦੁਬਾਰਾ ਆਪ ਜੀ ਅੱਗੇ ਪੇਸ਼ ਕਰ ਰਿਹਾ, ਰਿਪੀਟ ਕਰ ਰਿਹਾ, 80545 99365। ਇਸ ਵੀਰ ਨਾਲ ਸੰਪਰਕ ਕਰ ਸਕਦੇ ਹੋ ਤੇ ਪਿਤਾ ਨਾਲ ਕਰ ਸਕਦੇ, ਮਾਤਾ ਨਾਲ ਕਰ ਸਕਦੇ ਹੋ। ਔਰ ਵੱਧ ਤੋਂ ਵੱਧ ਸਪੋਰਟ ਕਰੋ, ਮਦਦ ਕਰੋ। ਜੀ ਦਇਆ ਪ੍ਰਵਾਨ ਮਹਾਰਾਜ ਦਾ ਸਿਧਾਂਤ ਆ। ਇਸ ਵੀਰ ਨੂੰ ਤੰਦਰੁਸਤੀ ਦੇਵੇ, ਇਹ ਆਪਣੇ ਘਰ ਦੀ ਜ਼ਿੰਮੇਵਾਰੀ ਚੁੱਕੇ ਨੇ। ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।